ਵਿਸ਼ੇਸ਼ ਡੀਜੀਪੀ ਨੇ ਅਰਪਿਤ ਸ਼ੁਕਲਾ ਸਾਹਿਬ, ਉਹਨਾਂ ਨੇ ਇੱਕ ਸਿਫਾਰਿਸ਼ ਕੀਤੀ ਹੈ ਕਿ ਬਈ ਗਨ ਕਲਚਰ ਵੀ ਬਹੁਤ ਹੈ, ਜੇ ਮੀਡੀਆ ਕਲਚਰ ਤੇ ਆ ਫੋਟੋ ਸੈਸ਼ਨ ਤੇ ਰੀਲ ਸੈਸ਼ਨ ਵੱਧ ਰਿਹਾ ਤੇ ਨਾਲ ਗਨ ਕਲਚਰ ਵੀ ਬਹੁਤ ਪੰਜਾਬ ਦੇ ਵਿੱਚ ਵੱਧ ਰਿਹਾ, ਉਹਨੂੰ ਵੀ ਥੋੜ੍ਹਾ ਜਿਹਾ ਨੱਥ ਪਾਈਏ। ਤੇ ਕੁਝ ਲਾਇਸੈਂਸ ਉਹ ਜ਼ਿਕਰ ਕਰ ਰਹੇ ਨੇ, ਹਜ਼ਾਰਾਂ ਨੇ ਵੈਸੇ ਕੁਝ ਨਹੀਂ ਕਹਿ ਸਕਦੇ, ਉਹਨਾਂ ਨੂੰ ਕਹਿੰਦੇ ਵੀ ਰੱਦ ਕਰ ਦਈਏ, ਸੱਤ ਸਾਢੇ ਸੱਤ ਹਜ਼ਾਰ ਦੇ ਕਰੀਬ।
ਸੱਤ ਸਾਢੇ ਸੱਤ ਹਜ਼ਾਰ ਹੈ। ਦੇਖੋ, ਉਹ ਹੀ ਫਿਰ ਗੱਲ ਆ। ਹਾਂ, ਜਿਵੇਂ ਤੁਸੀਂ ਕਿਹਾ ਕਿ ਜਿਵੇਂ ਕਿਸੇ ਨੇ ਆਪਦਾ ਰਿਵਾਲਵਰ ਕੱਢਿਆ ਤੇ ਬਣਾਈ ਰੀਲ ਜਾਂ ਮਤਲਬ ਕਿ ਕਿਸੇ ਪੈਲਸ 'ਚ ਲੈ ਗਏ ਇਹਨਾਂ ਨੇ ਇਦਾਂ।
ਹੂੰ
ਮੈਨੂੰ ਲੱਗਦਾ ਹੁਣ ਏ ਆਈ ਵਗੈਰਾ ਇੱਧਰ ਵੀ ਇਸਤੇਮਾਲ ਕਰਦੇ ਹੋਣੇ ਆ, ਕਿਉਂਕਿ ਇਹ ਟੂਲ ਬਣ ਗਏ ਆ ਨਾ, ਬਹੁਤ ਕੁਝ ਹੈ ਸਰ।
ਜੀ। ਹੂੰ
ਅੱਜ ਕੱਲ ਬੜੇ ਸੌਫਟਵੇਅਰ ਇਹਨਾਂ ਨੇ ਗਾਂਹ ਦੇ ਬਣਾ ਲਏ ਆ। ਪੰਜਾਬ ਪੁਲਿਸ ਵੀ ਜੇ ਤੁਸੀਂ ਦੇਖੋਗੇ ਹਾਈ ਟੈਕ ਬਹੁਤ ਤੇਜ਼ੀ ਨਾਲ ਹੋ ਰਹੀ ਹੈ, ਸਭ ਕੁਝ ਕਢਾ ਲੈਂਦੀ ਹੈ, ਕਢਾਉਣ ਤੇ ਆਉਣ ਤਾਂ ਕਰ ਲੋ ਦੁਨੀਆ ਮੁੱਠੀ ਮੇ, ਇਹਨਾਂ ਨੇ ਕੀਤੀ ਹੋਈ ਆ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਜੀ।
ਤਾਂ ਇਹ ਆ ਕਿ ਕੁਝ ਲਿਸਟਾਂ ਦੱਸਦੇ ਆ ਕਿ ਇਸ ਤਰ੍ਹਾਂ ਦੀਆਂ ਤਿਆਰ ਹੋਈਆਂ ਨੇ ਕਿ ਇਹਨਾਂ ਦੇ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕੀਤੀ ਜਾ ਸਕਦੀ ਆ।
ਹੂੰ
ਪਰ ਮੇਰਾ ਮੰਨਣਾ ਹੈ ਕਿ ਲਾਇਸੈਂਸ ਨਵੇਂ ਬਣਾਉਣੇ ਤੇ ਆਲਮੋਸਟ ਬੰਦ ਨੇ।
ਜੀ।
ਜਿਸ ਤਰ੍ਹਾਂ ਦਾ ਮਾਹੌਲ ਆ ਬਾਈ, ਜੇ ਕਿਸੇ ਨੂੰ ਜ਼ਰੂਰਤ ਹੈ ਉਹਨੂੰ ਨਿਹੱਥਾ ਨਹੀਂ ਕਰਨਾ ਚਾਹੀਦਾ। ਹਾਂ, ਇਹਨਾਂ ਬੰਦਿਆਂ ਨੂੰ ਇੱਕ ਚੇਤਾਵਨੀ ਜ਼ਰੂਰ ਜਾਰੀ ਕੀਤੀ ਜਾ ਸਕਦੀ ਸੀ, ਵਾਰਨ ਕੀਤਾ ਜਾ ਸਕਦਾ ਸੀ, ਕੋਈ ਚੇਤਾਵਨੀ ਪੱਤਰ ਲਾਇਆ ਜਾਂਦਾ ਕਿ ਭਾਈ ਗੱਲ ਇਹ ਆ ਕਿ ਇਹ ਕੰਮ ਜਾਂ ਤੇ ਬੰਦ ਕਰ ਦਿਓ, ਹੁਣ ਦੂਜੀ ਵਾਰ ਨਹੀਂ ਤੇ ਬਖਸ਼ੇ ਨਹੀਂ ਜਾਓਗੇ।
ਹਾਂ ਬਿਲਕੁਲ। ਹੂੰ ਜੀ।
ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਨਾ, ਕੋਈ ਆਪਾਂ ਸਿਸਟਮੈਟਿਕਲੀ ਚੱਲਦੇ ਆ ਤਾਂ ਪਹਿਲਾਂ ਚੇਤਾਵਨੀ ਮੇਰੇ ਖਿਆਲ ਦੇ ਨਾਲ ਉਹ, ਹਾਂਜੀ, ਕਿ ਭਾਈ ਹੋ ਸਕਦਾ ਕੋਈ ਗਲਤੀ ਕਰ ਗਿਆ ਹੋਵੇ ਪਰ ਉਹਦੀ ਜ਼ਰੂਰਤ ਹੋਵੇ।
ਬਿਲਕੁਲ, ਇੱਕ ਮੌਕਾ ਪਹਿਲਾਂ ਹੁੰਦਾ ਹੈ। ਜੀ।
ਜਾਨ ਮਾਲ ਦੀ ਹਿਫਾਜ਼ਤ ਸਟੇਟ ਦਾ ਫਰਜ਼ ਹੈ ਨਾ।
ਬਿਲਕੁਲ।
ਕਿ ਠੀਕ ਹੈ, ਮੈਂ ਇਹਨਾਂ ਚੀਜ਼ਾਂ ਨੂੰ ਗਲਤ ਮੰਨਦਾ ਤੇ ਮੈਂ ਸਰਕਾਰ ਦੇ ਨਾਲ ਹਾਂ, ਪੁਲਿਸ ਦੇ ਨਾਲ ਆ ਕਿ ਠੀਕ ਹੈ ਕਾਰਵਾਈ ਤੁਸੀਂ ਕਰ ਸਕਦੇ ਹੋ, ਪਰੰਤੂ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ।
ਹੂੰ
ਕਈ ਵਾਰ ਪੁਲਿਸ ਮੌਕਾ ਦਿੰਦੀ ਵੀ ਹੈ, ਤਾਂ ਮੇਰੇ ਖਿਆਲ ਦੇ ਨਾਲ ਸਟੇਟ ਨੂੰ ਚਾਹੀਦਾ ਕਿ ਭਾਈ ਤੁਸੀਂ ਇੱਕ ਮੌਕਾ ਜ਼ਰੂਰ ਦਿਓ, ਚੇਤਾਵਨੀ ਪੱਤਰ ਜਾਰੀ ਕਰ ਦਿਓ ਕਿ ਆਇੰਦਾ ਹੁਣ ਤੁਸੀਂ ਰਡਾਰ ਤੇ ਆ ਗਏ ਹੋ, ਆਇੰਦਾ ਜੇ ਤੁਸੀਂ ਵੈਪਨ ਕਿਸੇ ਤੇ ਤਾਣਿਆ ਜਾਂ ਪ੍ਰਦਰਸ਼ਨ ਕੀਤਾ ਜਾਂ ਕੋਈ ਸੋਸ਼ਲ ਮੀਡੀਆ ਤੇ ਦਿਖਾਇਆ, ਕੋਈ ਰੀਲ ਸ਼ੀਲ ਬਣਾਈ, ਤਾਂ ਬਾਈ ਪੱਕੇ ਤੌਰ ਤੇ ਤੁਹਾਡਾ ਜਿਹੜਾ ਲਾਇਸੈਂਸ ਰੱਦ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਦੇਣਾ ਨਹੀਂ ਹੈ, ਤੁਰਿਆ ਫਿਰੀ।
ਜੀ। ਹੂੰ ਜੀ। ਹੂੰ ਬਿਲਕੁਲ।
ਤਾਂ ਠੀਕ ਹੈ, ਗਲਤੀ ਕਰਨ ਵਾਲਾ ਸੰਭਲ ਜਾਊਗਾ ਤੇ ਜਿਹੜਾ ਆਦਤਨ ਫੁਕਰਾ ਉਹ ਫਿਰ ਵਲੇਟਿਆ ਜਾਊਗਾ।
ਹੂੰ ਆਹੋ, ਉਹਨੂੰ ਨਤੀਜਾ ਮਿਲ ਜਾਣਾ।
ਜੀ
ਜੀ ਜੀ ਬਿਲਕੁਲ ਮੈਡਮ, ਬਿਲਕੁਲ ਆ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਬਿਲਕੁਲ ਠੀਕ ਹੈ ਕਿ ਚਲੋ ਇੱਕ ਮੌਕਾ ਜ਼ਰੂਰ ਦਿਓ, ਇੱਕ ਵਾਰਨਿੰਗ ਜ਼ਰੂਰ ਦਿਓ ਤੇ ਉਸ ਤੋਂ ਬਾਅਦ ਚਲੋ ਜਿਹੜਾ ਕੁਝ।
ਹਾਂਜੀ।